ਤੇ ਉੱਥੇ ਫਿਰ ਕਿੰਨੀ ਦੇਰ ਤੋਂ ਰਹਿ ਰਹੇ ਸੀ?
ਉੱਥੇ ਸਾਨੂੰ ਛੇ ਕੁ ਮਹੀਨੇ ਹੋਏ ਗਏ ਨੂੰ।
ਛੇ ਕੁ ਮਹੀਨੇ ਹੋਏ ਸੀ।
ਹਾਂਜੀ।
ਤੇ ਬੇਟਾ ਕਿੱਥੇ ਸੀ ਜਦੋਂ ਹੋਇਆ ਇਹ ਵਾਰਦਾਤ?
ਬੇਟਾ ਇਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਸਾਡੇ, ਜਿੱਦਾਂ ਲਾਗੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਆ, ਤੇ ਉੱਥੇ ਮੱਥਾ ਟੇਕ ਟੇਕਣ ਜਾਂਦੇ ਹੁੰਦੇ।
ਅੱਛਾ ਜੀ।
ਸ਼ਾਮ ਨੂੰ ਪਾਠ ਚੱਲਦਾ ਹੁੰਦਾ, ਤੇ ਪਾਠ ਸੁਣਨ ਜਾਂਦੇ ਹੁੰਦੇ ਆ।
ਅੱਛਾ, ਇਕੱਲੇ ਹੀ ਗਿਆ ਸੀ?
ਨਹੀਂ, ਦੋਨੇ ਭੈਣ ਭਰਾ ਜਾਂਦੇ ਹੁੰਦੇ ਸੀ।
ਅੱਛਾ ਜੀ। ਤੇ ਉਸ ਦਿਨ ਉਹ ਨਾਲ, ਇਹ ਬੇਟੀ ਨਾਲ ਸੀ?
ਨਹੀਂ, ਦੋਨੇ ਜਾਣੇ ਗਏ ਸੀਗੇ ਜੀ। ਇਹ ਫਿਰ ਇਹ ਇਹ ਅੰਦਰ ਚਲ ਗਈ ਆ, ਅੰਦਰ ਚਲ ਗਈ।
ਅੱਛਾ
ਮੁੜ ਕੇ ਉਹ ਜਿੱਦਾਂ ਹੁਣ ਤੁਹਾਨੂੰ ਬੱਚਿਆਂ ਦਾ ਪਤਾ ਹੀ ਆ, ਉਹ ਸ਼ਰਾਰਤਾਂ ਕਰਦਾ, ਉਹ ਥੋੜ੍ਹਾ ਜਿਹਾ ਬਾਹਰ ਨੂੰ ਆ ਗਿਆ।
ਜੀ।
ਬਾਹਰ ਥੋੜ੍ਹੇ ਬੱਚੇ ਖੇਡਦੇ ਸੀ, ਉਹਨਾਂ ਦੇ ਨਾਲ ਖੇਡਣ ਲੱਗ ਪਿਆ।
ਜੀ।
ਇਹ ਅੰਦਰ ਜਾ ਕੇ ਅੰਦਰ ਬਹਿ ਕੇ ਜਾ ਕੇ ਪਾਠ ਸੁਣਨ ਲੱਗ ਪਈ ਆ।
ਅੱਛਾ ਜੀ। ਤੇ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਬੱਚਾ ਹੈ, ਕਦੋਂ ਚੱਲੇ ਜੀ?
ਸਾਨੂੰ ਮੈਨੂੰ ਇਹ ਮੇਰੀ ਵਾਈਫ ਨੂੰ ਜਿੱਦਾਂ ਨਾ ਉਹ ਅੱਧੇ ਕੁ ਜਦੋਂ ਪਾਠ ਖਤਮ ਹੋਇਆ ਤੇ ਮੇਰੀ ਗੁੜੀਆ ਆਈ, ਘਰ ਆਈ ਤੇ ਕਹਿੰਦੀ, ਮੇਰੀ ਵਾਈਫ ਨੇ ਪੁੱਛਿਆ ਵੀ ਜੇ ਹਰਵੀਰ ਕਿੱਥੇ ਗਿਆ?
ਜੀ। ਜੀ।
ਤੇ ਉਹ ਕਹਿੰਦੀ ਪਤਾ ਨਹੀਂ ਵੀ ਉਹ ਤਾਂ ਆਇਆ ਨਹੀਂ, ਉਹ ਤਾਂ ਚਲੇ ਗਿਆ ਸੀ।
ਜੀ।
ਤੇ ਫਿਰ ਇਹ ਲੱਭਣ ਲੱਗ ਪਏ ਵੀ ਇੱਥੇ ਤਾਂ ਆਇਆ ਨਹੀਂ।
ਜੀ।
ਤੇ ਲੱਭਣ ਲੱਗੇ, ਸਾਰੇ ਪਾਸੇ ਲੱਭਿਆ, ਨਹੀਂ ਕਿਤੇ ਨਹੀਂ ਲੱਭਿਆ।
ਅੱਛਾ ਜੀ, ਫਿਰ ਕਦੋਂ ਪਤਾ ਲੱਗਿਆ ਤੁਹਾਨੂੰ?
ਫਿਰ ਮੈਨੂੰ ਇਹਨੇ ਫੋਨ ਕੀਤਾ, ਸਾਢੇ ਕੁ ਪੰਜ ਵਜੇ ਫੋਨ ਕੀਤਾ ਜੀ ਇਹਨੇ।
ਜੀ। ਫਿਰ ਅਗਲੇ ਦਿਨ ਤੁਹਾਨੂੰ ਪਤਾ ਲੱਗਿਆ ਇਸ ਬਾਰੇ?
ਬੱਚੇ ਨਹੀਂ ਨਹੀਂ ਜ- ਅਸੀਂ ਪ- ਪੁਲਿਸ ਪ੍ਰਸ਼ਾਸਨ ਨੂੰ ਮੈਂ ਜਦੋਂ ਆਉਂਦੇ ਨਹੀਂ, ਫਿਰ ਮੈਂ ਆ ਕੇ ਥੋੜ੍ਹਾ ਲੱਭਿਆ, ਮੈਨੂੰ ਵੀ ਨੀ ਲੱਭਿਆ। ਮੈਂ ਫੋਨ ਕੀਤਾ ਉਹਨਾਂ ਨੂੰ ਸੌ ਨੰਬਰ 'ਤੇ, ਤੇ ਪੁਲਿਸ ਪ੍ਰਸ਼ਾਸਨ ਆ ਗਿਆ ਸੀਗਾ ਜੀ ਸਾਰੇ।
ਜੀ। ਅੱਛਾ।